ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਵੇਰ ਦਾ ਟਾਈਮ ਆ ਵੀਰੇ, 6 ਵੱਜ ਗਏ, ਠੀਕ ਆ। ਵੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਨਾ ਵੀਰੇ, ਵੀ ਪਸ਼ੂਆਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਆ, ਵੀ ਤਾਂ ਇਹ ਕੰਮ ਚੱਲਦਾ, ਠੀਕ ਆ। ਜੇ ਆਪਾਂ ਮੰਨ ਕੇ ਚੱਲੋ ਵੀ ਆਪਾਂ ਡਾਕਟਰਾਂ ਦੀ ਆਸ ਤੇ ਰਹੀਏ ਨਾ, ਠੀਕ ਆ, ਡਾਕਟਰਾਂ ਨੂੰ ਵੀ ਵਿਚਾਰਿਆਂ ਨੂੰ ਆਪਣੇ ਵਾਂਗ ਘਰੇਲੂ ਕੰਮ ਨੇ, ਠੀਕ ਆ, ਡਿਊਟੀ ਤੇ ਹੀ ਆਉਣਾ ਉਹਨਾਂ ਨੇ। 9 ਵਜੇ ਤੋਂ ਆਉਂਦੇ ਨੇ ਜਾਂ, ਠੀਕ ਆ, ਸ਼ਾਮ ਨੂੰ 3-4 ਵਜੇ ਤੱਕ। ਵੀ ਜਿਵੇਂ ਆਪਾਂ ਇੱਕ ਤਰ੍ਹਾਂ ਦੀ ਕਹਿੰਦੇ ਨੀ ਮੁੱਢਲੀ ਸਹਾਇਤਾ, ਮੁੱਢਲੀ ਸਹਾਇਤਾ ਵੀ ਚਲੋ ਉਹ ਹੁੰਦੀ ਆ ਵੀ ਉਹ ਮਾੜਾ ਮੋਟਾ ਸਾਂਭਣ ਵਾਲਾ, ਪਰ ਜੇ ਵੀਰੇ ਆਪਾਂ ਨੇ ਇਹ ਕੰਮ ਦੇ ਵਿੱਚ ਕਾਮਯਾਬ ਹੋਣਾ ਨਾ, ਤਾਂ ਟ੍ਰੀਟਮੈਂਟ ਸਾਰਾ ਬੰਦੇ ਨੂੰ ਆਪ ਆਉਣਾ ਚਾਹੀਦਾ। ਹੁਣ ਆਪਾਂ ਜਿਹੜੀ ਆਹ ਗਾਂ ਆ, ਆਹ ਦਿਖਾਉਣੇ ਆ ਤੁਹਾਨੂੰ ਗਾਂ। ਜਾਣੀ ਇਹ ਵੀਰੇ ਦੂਜੇ ਸੂਏ ਨੂੰ ਗੱਭਣ ਹੈ, ਠੀਕ ਆ, ਵੀ ਦੂਜੇ ਸੂਏ ਨੂੰ ਗੱਭਣ ਹੈ। ਹੁਣ ਇਹ ਡਰਾਈ ਹੈ, 7, 7.5 ਮਹੀਨੇ ਦੀ ਗੱਭਣ ਹੈ ਇਹ। ਤਕਰੀਬਨ ਇਹਦਾ 2 ਕੁ ਮਹੀਨੇ ਰਹਿੰਦੇ ਨੇ ਵੀਰੇ ਦੇ, 1.5 ਤੋਂ 2 ਕੁ ਮਹੀਨੇ ਸੂਣ ਦੇ। ਹੁਣ ਇਹਨੂੰ 2 ਦਿਨ ਵੀਰੇ ਬੁਖਾਰ ਹੋਇਆ। ਪਹਿਲਾਂ ਸਾਨੂੰ ਲੱਗਿਆ ਵੀ ਊਂ ਨਾ ਬੁਖਾਰ ਹੋ ਗਿਆ ਹੋਵੇ, ਕਿਉਂ ਇੱਕੋ ਲਖਤ ਮੀਂਹ ਪੈ ਕੇ ਜਾਂ ਧੁੱਪ ਨਿਕਲਦੀ ਆ ਤਾਂ ਇੱਕ ਤਰ੍ਹਾਂ ਦਾ ਮੌਸਮ ਚੇਂਜ ਹੁੰਦਾ ਨਾ, ਤਾਂ ਅਪਸੈਟ ਹੋ ਜਾਂਦੇ ਨੇ, ਬੰਦੇ ਵੀ ਹੋ ਜਾਂਦੇ ਨੇ, ਗਾਵਾਂ ਵੀ ਹੋ ਜਾਂਦੀਆਂ ਨੇ ਵੀ। ਪਰ ਜਿਹੜਾ ਹੁਣ ਐਨ ਪੂਰੀ ਗੌਰ ਨਾਲ ਦੇਖੇ ਤੋਂ ਬਾਅਦ ਪਤਾ ਲੱਗਿਆ ਤਾਂ ਵੀਰੇ ਇਹਨੂੰ ਇਹ ਲੰਗੜਾ ਬੁਖਾਰ ਹੋਇਆ, ਠੀਕ ਆ। ਹੋਰ ਵੀ ਬਹੁਤ ਥਾਵਾਂ ਸ਼ਿਕਾਇਤਾਂ ਆ ਰਹੀਆਂ ਨੇ, ਠੀਕ ਆ, ਦੱਸ ਰਹੇ ਨੇ ਵੀਰ ਵੀ ਲੰਗੜਾ ਬੁਖਾਰ ਚੱਲ ਰਿਹਾ, ਠੀਕ ਆ। ਵੀ ਵੀਰ ਬਣ ਕੇ ਆਪਦਾ ਧਿਆਨ ਰੱਖੋ। ਜੇ 1-2 ਦਿਨ ਤੋਂ ਵੱਧ ਬੁਖਾਰ ਲੱਗਦਾ ਨਾ ਤੁਹਾਡੇ ਪਸ਼ੂ ਨੂੰ, ਤਾਂ ਜੇ ਤਾਂ ਤੁਸੀਂ ਆਪ ਟ੍ਰੀਟਮੈਂਟ ਕਰ ਸਕਦੇ ਹੋ, ਠੀਕ ਆ, ਵਧੀਆ ਸਮਝ ਆ, ਫਿਰ ਤਾਂ ਆਪ ਕਰੋ ਵੀਰੇ, ਨਹੀਂ ਫਿਰ ਕਿਸੇ ਚੰਗੇ ਮਾਹਰ ਡਾਕਟਰ ਦੀ ਸਲਾਹ ਲਵੋ, ਠੀਕ ਆ। ਹੁਣ ਇਹ ਵੀਰੇ ਗਾਂ ਮਤਲਬ 2 ਦਿਨਾਂ ਦੇ ਵਿੱਚ ਅੱਧਾ ਸਰੀਰ ਰਹਿ ਗਿਆ। ਉਹ ਲਾਂਗੜੇ ਬੁਖਾਰ ਦੇ ਲੱਛਣ ਤੁਹਾਨੂੰ ਦੱਸਦੇ ਆ ਵੀ ਲੱਛਣ ਕੀ ਹੁੰਦੇ ਨੇ, ਠੀਕ ਆ। ਤੁਰਨ ਦੇ ਵਿੱਚ ਦਿੱਕਤ ਆਉਂਦੀ ਆ, ਜਕੜੇਵਾਂ ਰਹਿੰਦਾ ਪਸ਼ੂ, ਔਕਣ ਪੂਰੀ ਐਕਟੀਵਿਟੀ ਨਹੀਂ ਕਰਦਾ। ਵੀ ਮੰਨ ਕੇ ਚੱਲੋ ਆਪਾਂ ਨਹੀਂ ਜਿਵੇਂ ਕਹਿ ਦਈਏ ਵੀ ਹੱਡ ਪੈਰ ਦੁਖਦੇ ਨੇ, ਸਰੀਰ ਔਕਣ ਐਕਟਿਵ ਨਹੀਂ ਹੈਗਾ, ਠੀਕ ਆ, ਉਹ ਚੀਜ਼ ਰਹਿੰਦੀ ਆ ਲਾਂਗੜੇ ਬੁਖਾਰ ਦੇ ਵਿੱਚ, ਠੀਕ ਆ ਵੀਰੇ। ਫਿਰ ਜਦ ਲਾਂਗੜਾ ਬੁਖਾਰ ਹੁੰਦਾ, ਲਾਂਗੜੇ ਬੁਖਾਰ ਤੋਂ ਬਾਅਦ ਜੇ ਨਾ ਮਨ ਗੌਰ ਹੋਵੇ ਤਾਂ ਵੀਰੇ ਇਹ ਗਾਂ ਲਾਂਗੜੇ ਬੁਖਾਰ ਤੋਂ ਥਲੇਰੀਏ ਕੰਨੀ ਨੂੰ ਵਗ ਜਾਂਦੀ ਆ, ਠੀਕ ਆ। ਹੁਣ ਆਪਾਂ ਲਾਂਗੜੇ ਬੁਖਾਰ ਦਾ ਵੀ ਟ੍ਰੀਟਮੈਂਟ ਕਰਿਆ, ਨਾਲ ਹੁਣ ਵੀਰੇ ਥਲੇਰੀਏ ਦਾ ਕਰ ਰਹੇ ਹਾਂ, ਠੀਕ ਆ। ਹੁਣ ਪਹਿਲੀ ਤੁਹਾਨੂੰ ਦੱਸਿਆ ਤੀ ਬੈਰੀ ਨਾਲ ਲਾ ਕੇ ਪਹਿਲੀ ਡੋਜ਼ ਆਪਾਂ NS ਦੇ ਵਿੱਚ ਆਕਸੀ ਪਾ ਕੇ ਦੇ ਰਹੇ ਹਾਂ 100 ml, ਠੀਕ ਆ ਜੀ। ਵੀ ਇੱਕਣੇ ਵੀ ਆਪਦਾ ਹੁਣ ਬੂਟਾ ਬਾਟਾ ਲੈਕਸ ਲਾਵਾਂਗੇ, ਸਾਰਾ ਕੁਝ ਇਹਦਾ ਟ੍ਰੀਟਮੈਂਟ ਪੂਰਾ ਕਰਾਂਗੇ। ਬਸ ਵੀਰ ਬਣ ਕੇ ਧਿਆਨ ਰੱਖਿਆ ਕਰੋ। ਧੰਨਵਾਦ।